Ludhiana ਵਿਖੇ ਹੁਣੇ-ਹੁਣੇ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂਆਂ ਦੀ ਇੱਕ ਬੈਠਕ ਹੋਈ ਹੈ, ਜਿਸ ਵਿੱਚ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਆਗੂਆਂ ਨੇ ਦੱਸਿਆ ਕਿ 22 ਫਰਵਰੀ ਤੱਕ ਪੰਜਾਬ ਦੇ ਲਗਭਗ ਸਾਰੇ ਟੋਲ ਪਲਾਜ਼ੇ ਫ੍ਰੀ ਰਹਿਣਗੇ। ਇਸ ਦੇ ਨਾਲ ਹੀ ਆਗੂਆਂ ਨੇ ਕੇਂਦਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਖੋਲ੍ਹ ਦਿੱਤੇ ਜਾਣ, ਨਹੀਂ ਤਾਂ ਫਿਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੋਈ ਸਖਤ ਕਦਮ ਚੁੱਕਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਡੀਸੀ ਦਫ਼ਤਰਾਂ ਅੱਗੇ ਅਤੇ ਭਾਜਪਾ ਆਗੂਆਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਕਰਨ ਦੀ ਗੱਲ ਆਖੀ ਹੈ। ਇਸ ਤੋਂ ਇਲਾਵਾ ਅੱਗੇ ਜੋ ਹੋਰ ਫੈਸਲੇ ਲਏ ਉਹ ਸੁਣੋ।
ਸਾਡੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਅਨੁਸਾਰ C2 + 50% ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡਿਫੀਟ ਕਰਨ ਵਾਸਤੇ ਕੋਈ ਅੱਜ ਸਮਝੌਤਾ ਕਰਨ ਜਾ, ਜਿਹੜੀ ਰਾਤ ਦੀ ਅੱਜ ਮੀਟਿੰਗ ਹੈ, ਉਹ ਕੋਈ ਚਰਚਾ ਹੈ ਵੀ A2 FL ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਹੈ। ਤੇ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਵੀ ਅਸੀਂ C2 50% ਤੋਂ ਬਗੈਰ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ, ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡਿਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ। ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ, ਅਸੀਂ ਨਹੀਂ ਮੰਨਾਂਗੇ ਉਹਨੂੰ, ਇਨ ਐਡਵਾਂਸ ਅਸੀਂ ਰਿਜੈਕਟ ਕਰਦੇ ਹਾਂ। A2 FL ਜਾਂ ਹੋਰ ਕੋਈ ਇਹਦੇ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ 'ਚ ਕਿਸਾਨਾਂ ਨੂੰ ਭੁਲੇਖਾ ਪਾਊ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ, ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ। ਜੇ ਇਦਾਂ ਦਾ ਕੋਈ ਸਮਝੌਤਾ ਹੋਇਆ, ਅਸੀਂ ਇਨ ਐਡਵਾਂਸ ਰਿਜੈਕਟ ਕਰਦੇ ਹਾਂ। ਇਹ ਤੋਂ ਬਿਨਾਂ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਹੈ ਐਸਕੇਐਮ ਨੂੰ ਭਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾ ਰੋਕੀਆਂ ਜਾਣ। ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ, ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ। ਇੱਕ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ, ਜ਼ਿਲ੍ਹਾ ਪੱਧਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਅਪੀਲ ਹੈ ਵੀ ਕੱਲ੍ਹ ਨੂੰ 11 ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਧਰ ਤੇ ਇਕੱਠੇ ਹੋ ਕੇ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ, ਉਹਦੇ ਵਾਸਤੇ ਕੱਲ੍ਹ ਨੂੰ ਇਕੱਠੇ ਹੋ ਕੇ ਪਰਸੋਂ ਵਾਲੇ ਪ੍ਰੋਗਰਾਮ ਦਾ ਖਾਕਾ ਉਹ ਤਿਆਰ ਕਰ ਲੈਣ। ਇਹ ਤੋਂ ਅੱਗੇ 22 ਤਾਰੀਖ ਨੂੰ ਆਲ India ਲੈਵਲ ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ, ਉਹਦੇ ਲਈ ਨਿਊ ਦਿੱਲੀ 'ਚ ਇੱਕ ਮੀਟਿੰਗ ਹੋ ਰਹੀ ਹੈ ਨੈਸ਼ਨਲ ਬਾਡੀ ਦੀ, ਉਹਦੇ ਵਿੱਚ ਪੰਜਾਬ ਦੇ ਵੀ ਨੁਮਾਇੰਦੇ ਜਿਹੜੇ ਨੇ ਅਸੀਂ ਉਹਦੇ 'ਚ ਜਾਵਾਂਗੇ। ਇਹ ਅੱਜ ਦੇ ਫੈਸਲੇ ਨੇ।
ਰਾਜੇ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਜਿਹੜੀ ਸੈਂਟਰ ਦੇ ਨਾਲ ਹੋਣੀ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਤੁਸੀਂ?
ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ ਮੀਡੀਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਭਈ A2 FL ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਭਾਅ ਮਿੱਥੇ ਜਾਣ, ਇਹਦੀ MSP ਦੀ ਗਰੰਟੀ ਇਸ ਫਾਰਮੂਲੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ। ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ। ਜੇ ਉਹ ਇਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸਖਤੀ ਨਾਲ ਅੱਗੇ ਵਧੂਗਾ।
ਰਾਜਾ ਸਾਹਿਬ, 20 21 22 ਦਾ ਜਿਹੜੇ ਪ੍ਰੋਗਰਾਮ ਹੈ, ਉਹਦੇ ਵਿੱਚ ਰੇਲਾਂ ਵੀ ਰੋਕੀਆਂ ਜਾਣਗੀਆਂ?
ਰੇਲਾਂ ਮੈਂ ਕਿਹਾ ਵੀ ਅਸੀਂ, ਕਿਉਂਕਿ ਸੰਤਾਂ ਨੇ, ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਐਸਕੇਐਮ ਨੂੰ ਵੀ ਵਾਰਾਣਸੀ ਜਾਣਾ, ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ, ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾਂ ਨਹੀਂ ਰੋਕਾਂਗੇ।
ਨਹੀਂ, ਬਾਰਡਰਾਂ ਵਾਲਾ ਮੇਰੇ ਖਿਆਲ 'ਚ ਅਸੀਂ ਕਦੇ ਨਹੀਂ ਕੀਤਾ।
ਨਹੀਂ, ਤੁਸੀਂ ਕਿਹਾ ਜੀ ਵੀ ਉਹਨਾਂ ਨਾਲ ਸਹਿਮਤੀ।
ਸੁਣੋ, ਇੱਕ ਅਸੀਂ ਉਹ ਕੀਤਾ, ਉਹ ਅਸੀਂ ਤਾਂ ਉਹ ਮੇਰੇ ਖਿਆਲ 'ਚ 17 ਤਰੀਕ ਤੋਂ ਸ਼ੁਰੂ ਵੀ ਕੀਤਾ ਹੋਇਆ। 17 ਤਰੀਕ ਦਾ ਅਸੀਂ ਹੁਣ ਵੀ ਬੈਠੇ ਨੇ, ਸਾਡੇ ਅੱਜ ਵੀ ਬੈਠੇ ਨੇ, ਉਹ ਕੱਲ੍ਹ ਨੂੰ ਵੀ ਹੁਣ ਜਦੋਂ ਕਿ ਪੰਜਾਬ ਦੇ ਜਥੇਬੰਦੀਆਂ ਦਾ ਪ੍ਰੋਗਰਾਮ ਆ ਗਿਆ 17, 18, 19, 20, 22 ਤੱਕ ਉਹ ਅਸੀਂ ਲਗਾਤਾਰ ਜਾਰੀ ਰੱਖਾਂਗੇ।
ਟੋਲ ਪਲਾਜ਼ੇ ਕਿਵੇਂ ਰਹਿਣਗੇ ਜੀ, ਜਿੱਦਾਂ ਤੁਸੀਂ ਫ੍ਰੀ ਕੀਤੇ ਹੋਏ ਨੇ ਟੋਲ ਪਲਾਜ਼ੇ?
Toll Free ਰਹਿਣਗੇ 22 ਤੱਕ, ਉਸੇ ਤਰ੍ਹਾਂ ਹੀ ਰਹਿਣਗੇ ਉਹ।
ਪੰਜਾਬ ਦੇ ਰਹਿਣਗੇ, ਭਾਰਤ ਦੇ ਰਹਿਣਗੇ ਜੀ?
ਹੈ?
ਪੰਜਾਬ ਦੇ।
ਪੰਜਾਬ ਦੇ।
ਪੰਜਾਬ ਭਰ ਦੇ, ਇਹ ਪੰਜਾਬ ਦੇ ਜਥੇਬੰਦੀ ਦਾ ਫੈਸਲਾ।
ਉਹ 22 ਨੂੰ ਮਨਾਉਣ ਜਾ ਰਹੇ ਹਾਂ ਅਸੀਂ, ਜਿਹੜੇ ਦੇਸ਼ ਭਰ ਚ ਬੰਦ।
ਹਾਂਜੀ।
ਜਿਹੜੇ ਕਈ ਟੋਲ ਪਲਾਜ਼ੇ ਹਲੇ ਵੀ ਕਿਸਾਨ ਬੈਠੇ ਨੇ, ਪਰ ਉੱਥੇ ਫੀਸ ਲਈ ਜਾ ਰਹੀ ਹੈ। ਜਗਰਾਉਂ ਵਾਲੇ ਟੋਲ ਪਲਾਜ਼ੇ ਤੋਂ ਪਿੱਛੇ ਟੋਲ ਪਲਾਜ਼ਿਆਂ ਤੇ ਉੱਥੇ ਕਿਸਾਨ ਬੈਠੇ ਵੀ ਨੇ, ਉਹ ਕਿਉਂ ਜੀ?
ਇਹ ਅਸੀਂ ਪਤਾ ਕਰ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਹੋ ਸਕਦਾ ਜਿੱਥੇ ਕਿਸਾਨ ਬੈਠੇ ਹੋਣ ਉੱਥੇ ਫੀਸ ਵੀ ਲਈ ਜਾਂਦੀ ਹੋਵੇ, ਇਹ ਕਦੇ ਨਹੀਂ।
ਲੰਗਰ ਲਾਇਆ ਜੀ, ਲੰਗਰ ਲਾਇਆ ਹੋਇਆ ਕਿਸਾਨਾਂ ਨੇ।
ਹੈਂ? ਨਹੀਂ, ਇਹ ਅਸੀਂ ਦੇਖਦੇ ਹਾਂ ਵੀ ਕਿੱਥੇ ਆ ਉਹ, ਕੌਣ ਨੇ।
ਇੱਕ ਵਾਰ ਜੀ ਕਲੀਅਰ ਕਰ ਦਿਓ, ਮੰਤਰੀ ਜਿਹੜਾ ਘਰਾਵ ਜਿਹੜਾ ਤੁਸੀਂ ਕਿਹਾ ਘਰਾਂ ਦਾ ਘਰਾਵ ਕਰਨਾ, ਇਹ
ਘਰਾਓ ਨਹੀਂ ਕਰਨਾ।
ਘਰਾਓ ਨਹੀਂ, ਧਰਨਾ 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 ਧਰਨਾ।
ਇਹ ਕੰਟੀਨਿਊ ਧਰਨਾ ਪ੍ਰਦਰਸ਼ਨ ਰਹੇਗਾ ਉੱਥੇ?
ਹਾਂ, ਕੰਟੀਨਿਊ।
ਹਾਂ, ਲਗਾਤਾਰ।
ਦਿਨ ਰਾਤ, ਦਿਨ ਰਾਤ।
ਦੂਸਰਾ, ਅਸੀਂ ਜਿਹੜੇ ਸ਼ੰਭੂ ਤੇ ਖਨੌਰੀ,
ਦੀ ਗੱਲ ਕੀਤੀ ਆ
ਸ਼ੰਭੂ ਤੇ ਖਨੌਰੀ ਜਿੱਥੇ ਕਿਸਾਨ ਬੈਠੇ ਨੇ, ਸਾਡੀ ਉਹਦੇ ਤੇ ਬਾਜ ਅੱਖ ਰੱਖੀ ਹੋਈ ਹੈ।
ਉਹ ਹੈ ਵੀ ਉਹ ਕਰ ਰਹੇ ਨੇ।
ਅਗਰ ਸਰਕਾਰ ਉਹਨਾਂ ਤੇ ਜ਼ਬਰ ਕਰਨਾ ਚਾਹੁੰਦੀ ਹੈ ਤਾਂ ਅਸੀਂ ਅੱਧੀ ਰਾਤ ਤੱਕ ਵੀ ਬੈਠਾਂਗੇ।
ਉਹ ਬਹੁਤ ਘਾਤਕ ਹੈ ਉਹ ਤਾਂ।
24 ਘੰਟੇ ਬਾਜ ਅੱਖ ਹੈ। ਪ੍ਰੋਗਰਾਮ ਵੱਖਰਾ ਉਹਨਾਂ ਦਾ ਦਿੱਤਾ ਹੋਇਆ, ਅਸੀਂ ਵੱਖਰਾ ਦਿੰਨੇ ਆ, ਪਰ ਇਹ ਸਰਕਾਰ ਨੂੰ ਮਤਲਬ ਖੁੱਲ੍ਹ ਨਹੀਂ ਦੇਵਾਂਗੇ ਕੋਈ ਜ਼ਬਰ ਕਰ ਲਏ ਉਹਨਾਂ ਨੂੰ।
ਸਰ, ਜਿਸ ਤਰ੍ਹਾਂ ਪਿਛਲੇ ਵਾਰੀ ਰੇਡਾਂ ਕਰਾਈਆਂ ਗਈਆਂ, NIA ਦੀ ਰੇਡਾਂ ਹੋਈਆਂ ਵਾ ਕਿਸਾਨਾਂ ਉੱਤੇ ਜਦੋਂ ਅੰਦੋਲਨ ਦੌਰਾਨ, ਕੀ ਉਸ ਤਰ੍ਹਾਂ ਦੇ ਹੁਣ ਦੁਬਾਰਾ ਹਲਚਲ ਹੋ ਰਹੀ ਹੈ?
ਦੇਖੋ, ਅਸੀਂ ਰਿਪਰੈਸ਼ਨ ਦੇ ਵਿਰੁੱਧ ਪਹਿਲਾਂ ਵੀ ਪ੍ਰੋਗਰਾਮ ਦੇ ਚੁੱਕੇ ਹਾਂ 15 ਤਰੀਕ ਨੂੰ। ਬੇਸ਼ੱਕ ਅਸੀਂ 20 ਦਾ ਪ੍ਰੋਗਰਾਮ ਦਿੱਤਾ, ਜੇ ਉਦੋਂ ਪਹਿਲਾਂ ਵੀ ਕੋਈ ਰਿਪਰੈਸ਼ਨ ਹੁੰਦਾ, ਅਸੀਂ ਫੌਰੀ ਇਕੱਠੇ ਹੋ ਕੇ ਉਹ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਜੇ ਅੱਜ ਕੋਈ ਫੈਸਲਾ ਹੋ ਜਾਂਦਾ ਜੀ, ਫਿਰ ਇਹ ਸਾਰਾ ਕੈਂਸਲ ਕਰ ਦੋਗੇ ਜੀ ਅੱਜ ਕੋਈ?
ਅਸੀਂ ਨਹੀਂ ਕੈਂਸਲ ਕਰਦੇ।
ਇਹ ਇੰਡੀਪੈਂਡੈਂਟ।
ਅਸੀਂ 22 ਦੀ ਮੀਟਿੰਗ
ਉਹਦੇ ਨਾਲ ਸੰਬੰਧ ਨਹੀਂ, ਉਹਦਾ ਕਰਕੇ ਨਹੀਂ ਨੈਸ਼ਨਲ ਲੈਵਲ ਦੀ ਹੈ।
ਅੱਜ ਭਾਵੇਂ ਕੋਈ ਫੈਸਲਾ ਹੋ ਜਾਏ, ਸਾਡਾ ਪ੍ਰੋਗਰਾਮ ਇਸੇ ਤਰ੍ਹਾਂ ਰਹੂ।
ਟਸ ਤੋਂ ਮਸ ਹੁੰਦੀ ਤਾਂ ਰੇਲਾਂ ਵੀ ਇਹਦੇ ਵਿੱਚ ਆਉਣਗੀਆਂ, ਪਰ 22 ਤੱਕ ਉਡੀਕਣਾ ਪਊਗਾ। ਇੱਕ ਬੇਨਤੀ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਕਮੈਨਾਂ ਵਾਲੇ ਆ, ਹਜ਼ਾਰਾਂ ਕਮੈਨ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੀ ਹੈ, ਪਰ ਅੱਜ ਬਾਰਡਰ ਸਾਰੇ ਸੀਲ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜੇ ਬਾਰਡਰਾਂ ਦੇ ਉੱਪਰ ਕਮੈਨ ਆਪਣਾ ਕੰਮ ਕਰਨ ਲਈ ਜਾਂਦੀ ਹੈ ਜਾਂ ਤੂੜੀ ਵਾਲੀ ਮਸ਼ੀਨ ਜਾਂਦੀ ਹੈ, ਉਹਨਾਂ ਨੂੰ ਉਹਨਾਂ ਬਾਰਡਰਾਂ ਥਾਣੀ ਲੰਘਾਇਆ ਜਾਵੇ, ਜਿਹੜੇ ਖੁੱਲ੍ਹੇ ਬਾਰਡਰ ਹੈ, ਨਾ ਰੋਕਿਆ ਜਾਵੇ। ਦੂਸਰੀ, ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਸਹਿਮਤੀਆਂ ਤੋਂ ਇਲਾਵਾ ਉਗਰਾਹਾਂ ਜੀ ਵੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਆ।
ਉਹ ਬਾਹਰ ਹੈਗੇ, ਉਹਨਾਂ ਨੂੰ ਵੀ
ਸਾਂਝੇ ਰੂਪ ਦੇ ਵਿੱਚ ਅਸੀਂ ਇਹ ਜਿਹੜਾ ਫੈਸਲਾ ਕੀਤਾ, ਸਾਰਿਆਂ ਨੇ ਇਹ 'ਤੇ ਸਹਿਮਤੀ ਜ਼ਾਹਰ ਕੀਤੀ।
ਸਰ, ਜਿਸ ਤਰ੍ਹਾਂ ਲੀਡਰਾਂ ਦੇ ਘਿਰਾਵ ਜਿਹੜੀ ਉਗਰਾਹਾਂ ਜਥੇਬੰਦੀ ਨੂੰ ਕੀਤਾ ਜਾ ਰਿਹਾ, ਉਹ ਕੰਟੀਨਿਊ ਰਹੂਗਾ ਅੱਗੇ? ਤੁਸੀਂ ਨਾਲ ਸਹਿਮਤ ਹੋ ਸਾਰੇ ਕਰਦੇ ਹੋ ਨਾਲ?
ਅੱਜ ਸਾਰਾ ਸਾਂਝਾ ਪ੍ਰੋਗਰਾਮ ਤੈਅ ਹੋਇਆ ਵੀ ਅਸੀਂ 20 ਤਾਰੀਖ ਤੋਂ ਜਿਹੜਾ 3 ਦਿਨ ਦਾ ਪ੍ਰੋਗਰਾਮ ਹੈ ਬੀਜੇਪੀ ਦੇ ਲੀਡਰਾਂ ਦੇ ਘਰਾਂ ਮੂਹਰੇ ਧਰਨੇ।
ਆ ਉਗਰਾਹਾਂ ਜੀ ਬਾਹਰ ਹੈਗੇ, ਉਹਨਾਂ ਨੂੰ ਵੀ ਨਾਲ ਹੀ ਸਰ।
ਚਲੋ ਕੋਈ ਨਹੀਂ, ਹੁਣ ਬੈਠ ਨਹੀਂ,
ਨਹੀਂ ਰਾਜੇਵਾਲ ਸਾਹਿਬ, ਉਗਰਾਹਾਂ ਅਲੱਗ, ਕਿਉਂਕਿ ਉਹਨਾਂ ਨੇ ਵੀ ਟੋਲ ਪਲਾਜ਼ੇ ਘੇਰੇ ਆ
ਦੇਖੋ, ਇੱਕ ਸਾਡਾ
ਹੁਣ
ਪਿਛਲੇ ਦਿਨਾਂ 'ਚ, ਉਹ
ਇੱਕ ਨਾ ਸਾਡੇ ਕਾਇਦੇ ਕਾਨੂੰਨ ਹੈ, ਇੱਕ
ਉਹ ਵੀ ਕਰਨਗੇ, ਇਹੀ ਸੇਮ ਪ੍ਰੋਗਰਾਮ ਉਹ ਵੀ ਕਰਨਗੇ।
ਇੱਕੋ ਪਲੇਟਫਾਰਮ ਤੇ ਇਕੱਠੇ ਨਹੀਂ।
ਨਿਯਮ ਹੈ, ਅਸੀਂ ਪ੍ਰਧਾਨਗੀ ਮੰਡਲ ਬਣਾਉਂਦੇ ਹਾਂ ਸਹਿਮਤੀਆਂ ਦੇ ਵਿੱਚੋਂ। ਅੱਜ ਦੀ ਜਿਹੜੀ ਪ੍ਰਧਾਨਗੀ ਅਸੀਂ ਤਿੰਨ ਨੁਮਾਇੰਦਿਆਂ ਨੇ ਕੀਤੀ ਹੈ, ਇਸ ਕਰਕੇ ਚੌਥਾ ਨੁਮਾਇੰਦਾ ਨਹੀਂ ਮਤਲਬ ਉਹਦੇ ਵਿੱਚ ਹਿੱਸਾ ਲਊਗਾ।
ਹਾਂਜੀ।
ਠੀਕ ਹੈ, ਦਰਸ਼ਕ ਦੇ ਤੌਰ ਤੇ ਖੜ੍ਹ ਸਕਦੇ ਨੇ।
ਅੱਛਾ, ਇੱਕ ਹੋਰ ਵੀ ਗੱਲ ਆ ਮੁਰਲੀਧਰ ਜੀ, ਜਿਵੇਂ ਹੁਣ ਜਥੇਬੰਦੀਆਂ ਨੇ, ਕੁਝ ਜਥੇਬੰਦੀਆਂ ਦੇ ਮੈਂਬਰ ਨੇ ਇੱਕ ਦੂਜੇ ਨੂੰ ਟੁੱਟ ਕੇ ਦੂਜੇ ਜਾ ਰਹੇ ਨੇ।
ਦੱਸ ਜੀ, ਦੱਸ ਜੀ, ਦੱਸ ਜੀ।
ਕਈ ਵਾਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਇੱਕ ਸਰਦਾਰ ਜੀ ਲੰਬੇ ਟਰੈਕਟਰ ਮੂਹਰੇ ਪਏ ਨੇ, ਇੱਥੇ ਜਾਣਾ ਨਹੀਂ। ਇਹ ਗੱਲਾਂ ਜਿਹੜੀਆਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਕਿਸਾਨਾਂ 'ਚ ਪਾੜ ਪਾਊ ਦੀ ਨੀਤੀ ਤਾਂ ਨਹੀਂ ਪੈਦਾ ਕਰੀ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਥੋੜ੍ਹਾ ਜਿਹਾ ਵੀ ਜਿਹੜੇ ਨੌਜਵਾਨ ਨੇ ਕਈ ਵਾਰ ਇਸ ਤਰ੍ਹਾਂ ਹੋ ਰਿਹਾ ਹੈਗਾ, ਉਹਦੇ ਬਾਰੇ?
ਨਹੀਂ, ਜੋਸ਼ ਤੇ ਹੋਸ਼ ਕਾਇਮ ਰੱਖ ਕੇ ਲੜਨਾ ਚਾਹੀਦਾ, ਪੀਸਫੁਲ ਰਹਿਣਾ ਚਾਹੀਦਾ ਹੈ। ਹਮੇਸ਼ਾ ਦੁਨੀਆ ਵਿੱਚ ਪੀਸਫੁਲ ਅੰਦੋਲਨ ਜਿੱਤਦੇ ਨੇ, ਵਾਇਲੈਂਟ ਅੰਦੋਲਨ ਕਦੇ ਜਿੱਤਦੇ ਨਹੀਂ ਹੁੰਦੇ। ਇਸ ਕਰਕੇ ਸਾਡੀ ਅਪੀਲ ਹੈ ਸਾਰਿਆਂ ਨੂੰ, ਜੋ ਮਰਜ਼ੀ ਹੋਵੇ ਪੀਸਫੁਲੀ ਲੜਨਾ ਸਿੱਖੋ।
ਦੇਖੋ, ਸਭ ਦੇ ਸਾਹਮਣੇ ਹੈ ਕਿ ਜਿਹੜਾ ਤਿੰਨ ਕਾਨੂੰਨਾਂ ਵੇਲੇ ਅਸੀਂ ਦਿੱਲੀ ਮੋਰਚਾ ਲਾਇਆ, ਸਾਲ ਭਰ ਤੋਂ ਉੱਪਰ ਬੈਠ ਰਹੇ ਹਾਂ, ਉਹਦੇ ਵਿੱਚ ਵੀ ਬੜੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਕਿ ਕਿਸੇ ਨਾ ਕਿਸੇ ਲੋਟ ਇਹਨੂੰ ਹਿੰਸਕ ਕਰ ਦਿੱਤਾ ਜਾਵੇ, ਪਰ ਅਸੀਂ ਬਚਾ ਕੇ ਰੱਖਿਆ ਅੰਦੋਲਨ ਨੂੰ। ਹੁਣ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਅੰਦੋਲਨ ਨੂੰ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ। ਅਗਰ ਹਿੰਸਕ ਹੋਊਗਾ ਤਾਂ ਸਾਰਾ ਕੁਝ ਗੜਬੜਾ ਜਾਊਗਾ ਤੇ ਕੁਝ ਪੱਲੇ ਵੀ ਨਹੀਂ ਪੈਣਾ।
ਇਸ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਅਸੀਂ ਮੈਦਾਨ ਵਿੱਚ ਡਟੇ ਹੋਏ ਹਾਂ ਤੇ ਅੱਗੇ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਦਾ ਫੈਸਲਾ ਹੋਵੇਗਾ, ਉਸ ਦੇ ਨਾਲ ਉਹਨਾਂ ਵੱਲੋਂ ਅੱਗੇ ਦੀ ਰਣਨੀਤੀ ਬਣਾਈ ਜਾਵੇਗੀ।